ਹਾਂਜੀ ਬਾਬਾ ਜੀ, ਇਹ ਬੱਚਿਆਂ ਟਾਈਮ ਕੀ ਸਿਖਾਉਂਦੇ ਆ ਤਬਲਾ ਤੇ ਵਾਜਾ?
ਇਹ ਸੋਮਵਾਰ ਚਾਰ ਤੋਂ ਪੰਜ।
ਕੱਲ੍ਹ ਬੱਚਿਆਂ ਪ੍ਰੋਗਰਾਮ ਚਾਰ ਤੋਂ ਪੰਜ।
ਨਹੀਂ, ਕੱਲ੍ਹ।
ਕੱਲ੍ਹ ਸ਼ਾਮੀ ਹੁਣ ਮੈਂ ਤਾਂ ਬੁਲਾਇਆ ਬੱਚਿਆਂ ਪ੍ਰੋਗਰਾਮ ਸ਼ਾਮੀ ਆਣ ਕੇ ਦੇਖ ਲਓ।
ਨਹੀਂ, ਵਿਆਹ ਨਹੀਂ।
ਅੱਜ ਕੱਲ੍ਹ ਵਿਆਹ ਦੇਣਾ ਜੀ ਹੈ।
ਕਿ ਸੋਮਵਾਰ ਨਾ ਸ਼ਾਮੀ ਚਾਰ ਵਜੇ ਆ।
ਸੋਮਵਾਰ ਰੋਜ਼?
ਸੋਮਵਾਰ ਸ਼ਾਮੀ ਚਾਰ ਵਜੇ।
ਚਾਰ ਵਜੇ।
ਹਾਂ, ਸੋਮਵਾਰ ਸ਼ਾਮੀ ਲੰਗਰ ਹਾਲ 'ਚ।
ਸੋਮਵਾਰ।
ਸ੍ਰੀ ਨਾਨਕ ਅੰਗਦ ਗੁਰੂ, ਗੁਰ ਅਮਰਦਾਸ ਪਦ ਬੰਦ। ਰਾਮਦਾਸ ਅਰਜਨ ਗੁਰੂ, ਬਰਦਰ ਸ੍ਰੀ ਹਰਿ ਗੋਬਿੰਦ। ਹਰੀ ਰਾਏ ਹਰਿ ਕ੍ਰਿਸ਼ਨ ਗੁਰ, ਗੁਰ ਤੇਗ ਬਹਾਦਰ ਚੰਦ। ਦਸਵੇਂ ਗੋਬਿੰਦ ਸਿੰਘ ਗੁਰੂ, ਨਮੋ ਚਰਨ ਅਰਬਿੰਦ। ਜਿਸ ਮਹਿ ਅੰਮ੍ਰਿਤ ਗਿਆਨ ਹੈ, ਮਾਣਕ ਭਗਤ ਵਿਰਾਗ। ਸ੍ਰੀ ਗੁਰੂ ਗ੍ਰੰਥ ਸਾਹਿਬ ਉਦਦ, ਬੰਦੋ ਕਰ ਅਨੁਰਾਗ। ਏਕ ਓੰਕਾਰਾ ਸਤਿਗੁਰੂ, ਤਿਹ ਪ੍ਰਸਾਦ ਸਚ ਸੋਈ। ਵਾਹਿਗੁਰੂ ਜੀ ਕੀ ਫਤਿਹ ਹੈ। ਬਿਗਨ ਬਿਨਾਸਨ ਸੋਈ। ਵਾਹਿਗੁਰੂ ਜੀ ਕੀ ਫਤਿਹ ਹੈ। ਬਿਗਨ ਬਿਨਾਸਨ ਸੋਈ। ਸਤਨਾਮ।
ਸ੍ਰੀ ਵਾਹਿਗੁਰੂ ਸਾਹਿਬ ਜੀ। ਪਾਦੜੀ ਛੰਦ। ਦਫ ਪਵਨ ਪਟੈ ਮੁਰਲੀ ਬਜੰਤ, ਬਦ ਸੁਤਰਨ ਪਰ ਸੁਥਰੀ ਚਲੰਤ। ਸਯੰਦਨ ਤਵਾਏ ਘੋਰਨ ਕੁਦਾਏ, ਬਹਿਲਨ ਚਲਾਏ ਘੁੰਗਰੂ ਬਜਾਏ। ਸਯੰਦਨ ਧਿਆਵੈ ਘੋਰਨ ਕੁਦਾਏ, ਬਹਿਲਨ ਚਲਾਏ ਘੁੰਗਰੂ ਬਜਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਤਾ ਗੱਦੀ ਤੇ ਬਿਰਾਜਮਾਨ ਜੁਗੋ ਜੁਗ ਅਟਲ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਹਜ਼ੂਰੀ ਦੇ ਅੰਦਰ ਸੰਧਿਆ ਦੇ ਦੀਵਾਨਾਂ ਵਿੱਚ ਹਾਜ਼ਰੀਆਂ ਭਰ ਰਹੀ ਗੁਰੂ ਪਿਆਰੀ ਗੁਰੂ ਸਤਿਕਾਰੀ ਸਾਧ ਸੰਗਤ ਜੀ, ਵੱਡਿਆਂ ਭਾਗਾਂ ਦੇ ਮਾਲਕ ਹੋ, ਸ਼ੁਭ ਗੁਣਾਂ ਦੇ ਮਾਲਕ ਹੋ, ਜੋ ਕਿ ਸਤਿਗੁਰਾਂ ਦੀ ਪਾਵਨ ਹਜ਼ੂਰੀ ਦੇ ਅੰਦਰ ਬੈਠ ਕਰਕੇ ਆਪਣੇ ਸਮੇਂ ਨੂੰ, ਆਪਣੇ ਸਵਾਸਾਂ ਨੂੰ ਸਫਲ ਬਣਾਉਣ ਦਾ ਯਤਨ ਕਰ ਰਹੇ ਹੋ। ਸੋ ਆਪ ਸਰਬੱਤ ਸੰਗਤ ਨੇ ਸੰਧਿਆ ਦੇ ਦੀਵਾਨਾਂ ਅੰਦਰ ਸਰਵ ਪ੍ਰਥਮ ਸੰਧਿਆ ਦੀ ਬਾਣੀ ਸੋ ਦਰ ਰਹਿਰਾਸ ਦੇ ਜਾਪ ਕੀਤੇ। ਉਪਰੰਤ ਅਰਦਾਸ ਬੇਨਤੀ ਹੋਈ, ਆਰਤੀ ਆਰਤੀ ਦੇ ਸ਼ਬਦ ਕੀਰਤਨ ਸਰਵਨ ਕੀਤੇ। ਸੋ ਆਓ ਹੁਣ ਭਾਈ ਸਮਾਂ ਹੋ ਚੁੱਕਾ ਹੈ ਗੁਰ ਇਤਿਹਾਸ ਲੜੀਵਾਰ ਕਥਾ ਦਾ। ਆਪਣੀਆਂ ਮਨ ਬਿਰਤੀਆਂ ਨੂੰ ਇਕਾਗਰ ਕਰੀਏ, ਆਪਣੇ ਧਿਆਨ ਨੂੰ ਕੇਂਦਰਿਤ ਕਰਕੇ ਤੇ ਇਹ ਜਿਹੜੀ ਇਤਿਹਾਸਕ ਕਥਾ ਹੈ ਇਸ ਨੂੰ ਸੁਣ ਕਰਕੇ ਲਾਹਾ ਲੈਣਾ ਕਰੀਏ ਜੀ। ਪਾਦੜੀ ਛੰਦ।
ਡੱਪ ਪਵਨ ਪਟੈ ਮੁਰਲੀ ਬਜੰਤ, ਬੜ ਸੁਤਰਨ ਪਰ ਸੁਥਰੀ ਚਲੰਤ। ਇਤਿਹਾਸ ਚੱਲ ਰਿਹਾ ਹੈ ਪੰਜਵੇਂ ਪਾਤਸ਼ਾਹ ਸ਼ਹੀਦਾਂ ਦੇ ਸਰਤਾਜ ਸ਼ਾਂਤੀ ਦੇ ਪੁੰਜ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਦਾ। ਸ੍ਰੀ ਦਰਬਾਰ ਸਾਹਿਬ ਦੀ ਉਸਾਰੀ ਹੋ ਚੁੱਕੀ ਹੈ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਵੀ ਹੋ ਚੁੱਕਾ ਹੈ। ਧੰਨ ਗੁਰੂ ਅਰਜਨ ਪਾਤਸ਼ਾਹ ਜੀ ਦੇ ਲਾਡਲੇ ਕੁਮਾਰ ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ, ਉਹ ਵੀ ਜਵਾਨ ਹੋ ਚੁੱਕੇ ਹਨ ਤੇ ਉਹਨਾਂ ਦੇ ਵਿਆਹ ਦਾ ਪ੍ਰਸੰਗ ਆਪਾਂ ਪਿਛਲੇ ਦੀਵਾਨਾਂ ਦੇ ਅੰਦਰ ਸਰਵਣ ਕਰ ਰਹੇ ਹਾਂ। ਛੇਵੇਂ ਪਾਤਸ਼ਾਹ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਜੀ ਦੀ ਬਰਾਤ ਗੁਰਾਂ ਦੀ ਨਗਰੀ ਅੰਮ੍ਰਿਤਸਰ ਤੋਂ ਚਾਲੇ ਪਾਉਂਦੀ ਹੈ। ਬਰਾਤ ਦੇ ਵਿੱਚ ਬਹੁਤ ਸਾਰੇ ਗੁਰਸਿੱਖ ਸੰਗਤਾਂ, ਬਾਬਾ ਬੁੱਢਾ ਜੀ, ਭਾਈ ਗੁਰਦਾਸ ਜੀ ਆਦਿਕ ਹੋਰ ਵੀ ਧੰਨ ਗੁਰੂ ਅਰਜਨ ਪਾਤਸ਼ਾਹ ਜੀ ਦੇ ਰਿਸ਼ਤੇਦਾਰ ਸ਼ਾਮਲ ਹਨ। ਗੁਰੂ ਅਰਜਨ ਪਾਤਸ਼ਾਹ ਜੀ ਦੇ ਭਰਾ ਬਾਬਾ ਮਹਾਦੇਵ ਜੀ, ਉਹ ਵੀ ਸ਼ਾਮਲ ਹਨ। ਤੇ ਜੇ ਕੋਈ ਨਹੀਂ ਹੈ, ਉਹ ਹੈ ਬਾਬਾ ਪ੍ਰਿਥੀ ਚੰਦ, ਧੰਨ ਗੁਰੂ ਅਰਜਨ ਪਾਤਸ਼ਾਹ ਜੀ ਦਾ ਵੱਡਾ ਭਰਾ, ਸ੍ਰੀ ਗੁਰੂ ਰਾਮਦਾਸ ਪਾਤਸ਼ਾਹ ਜੀ ਦਾ ਵੱਡਾ ਪੁੱਤਰ ਬਾਬਾ ਪ੍ਰਿਥੀ ਚੰਦ।